ਨਗਰ ਕੌਂਸਲ ਚੋਣਾਂ ਵਿੱਚ ਅੱਜ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦੀਪਿੰਦਰ ਸਿੰਘ ਢਿੱਲੋਂ ਦੀ ਪ੍ਰਧਾਨਗੀ ਹੇਠ ਕਾਂਗਰਸ ਦੇ ਇਕੱਤੀ ਵਾਰਡਾਂ ਦੇ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਭਰੇ। ਸਭ ਤੋਂ ਪਹਿਲਾਂ ਸਾਰੇ ਉਮੀਦਵਾਰ ਢਿੱਲੋਂ ਦੇ ਜ਼ੀਰਕਪੁਰ ਸਥਿਤ ਦਫ਼ਤਰ ਵਿਖੇ ਇਕੱਠੇ ਹੋਏ। ਉਸ ਤੋਂ ਬਾਅਦ ਹਜ਼ਾਰਾਂ ਦੀ ਸੰਖਿਆ ਵਿੱਚ ਇਕੱਠੇ ਹੋ ਕੇ ਉਹਨਾਂ ਨੇ ਨਗਰ ਕੌਂਸਲ ਤੱਕ ਸ਼ਕਤੀ ਪ੍ਰਦਰਸ਼ਨ ਕੀਤਾ ਅਤੇ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਭਰੇ। ਖਾਸ ਗੱਲ ਇਹ ਰਹੀ ਕਿ ਅੱਜ ਦੀਪਿੰਦਰ ਢਿੱਲੋਂ ਦੇ ਸਪੁੱਤਰ ਉਦੈਵੀਰ ਸਿੰਘ ਢਿੱਲੋਂ ਨੇ ਵੀ ਵਾਰਡ ਨੰਬਰ ਬਾਰਾਂ ਤੋਂ ਆਪਣੇ ਨਾਮਜ਼ਦਗੀ ਪੱਤਰ ਭਰੇ। ਉਹ ਜਿੱਤ ਤੋਂ ਬਾਅਦ ਨਗਰ ਕੌਂਸਲ ਦੇ ਪ੍ਰਧਾਨਗੀ ਪਦ ਦੇ ਦਾਅਵੇਦਾਰ ਮੰਨੇ ਜਾ ਰਹੇ ਹਨ। ਇਸ ਮੌਕੇ ਢਿੱਲੋਂ ਨੇ ਕਿਹਾ ਕਿ ਉਹ ਸਾਰੇ ਇਕੱਤੀ ਵਾਰਡਾਂ ਵਿੱਚ ਜਿੱਤ ਪ੍ਰਾਪਤ ਕਰਕੇ ਇੱਕ ਇਤਿਹਾਸ ਰਚਣਗੇ।
ਆਧਾਰ ਤੇ ਚੁਣੀ ਹੈ, ਕੀ ਉਹਨਾਂ ਦਾ ਕਿਰਦਾਰ ਦੇਖਿਆ ਜੀ?
ਦੇਖੋ, ਗੱਲ ਇਹ ਹੈ, ਸਭ ਤੋਂ ਪਹਿਲਾਂ ਇਹ ਹੈ ਵੀ ਪਾਰਟੀ ਦੇ ਪ੍ਰਤੀ ਬਾਕੀ ਜਿਹੜੇ ਵਰਕਰ ਨੇ ਸਾਡੇ, ਜਿਹੜੇ ਮੈਂ ਸਮਝਦਾ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਉੱਥੇ ਕੰਮ ਕਰ ਰਹੇ ਆ। ਔਰ ਦੂਜੀ ਗੱਲ ਉਹਨਾਂ ਦੀ ਵਿਨੇਬਿਲਟੀ ਵੀ ਹੈ, ਫਿਰ ਉਹਨਾਂ ਦੀ ਏਜ ਵੀ ਹੈ ਔਰ ਦੂਜੀ ਗੱਲ ਬੈਕਗ੍ਰਾਉਂਡ ਵੀ ਹੈ। ਸਾਡੇ ਸਾਰੇ ਕੈਂਡੀਡੇਟ ਜਿਹੜੇ ਵੀ ਹੈ, ਮੇਰਾ ਖਿਆਲ ਕਿਸੇ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੋਏਗਾ। ਸਾਰੇ ਬੜੇ ਸਾਫ਼ ਸੁਥਰੇ ਛਵੀ ਵਾਲੇ ਕੈਂਡੀਡੇਟ ਅਸੀਂ ਐਤਕੀ ਦਿੱਤੇ। ਅਸੀਂ ਸ਼ਪਥ ਵੀ ਚੁਕਾਈ ਆ, ਤੁਹਾਨੂੰ ਦੇਖਿਆ ਆਪਣੇ ਵੱਲੋਂ ਵੀ ਜੇ ਲੋਕਾਂ ਨੇ ਫਤਵਾ ਦਿੱਤਾ ਸਾਡੇ ਹੱਕ ਦੇ ਵਿੱਚ
ਦੇਖੀ ਜੀ।
ਢਿੱਲੋਂ ਸਾਹਿਬ,
ਤਾਂ ਫਿਰ ਅਸੀਂ ਬਿਲਕੁਲ ਇਮਾਨਦਾਰੀ ਨਾਲ ਲੋਕਾਂ ਦੀ ਔਰ ਜ਼ੀਰਕਪੁਰ ਦੀ ਸੇਵਾ ਕਰਾਂਗੇ।
ਤੁਹਾਨੂੰ ਲੱਗਦਾ ਕਿ ਤੁਸੀਂ ਇੱਕੀ ਸਾਲ ਪੁਰਾਣਾ ਗੜ੍ਹ ਤੋੜਨ 'ਚ ਕਾਮਯਾਬ ਰਹੋਗੇ?
ਮੈਨੂੰ ਲੱਗ ਨਹੀਂ ਰਿਹਾ, ਮੈਨੂੰ ਯਕੀਨ ਹੈ ਵੀ ਐਤਕੀ ਜਿਹੜਾ ਇੱਕੀ ਸਾਲ ਦਾ ਇਹਨਾਂ ਦਾ ਗੜ੍ਹ ਹੈ, ਜਿਹੜਾ ਇਹਨਾਂ ਦਾ ਮਿਸ ਰੂਲ ਹੈ, ਲੁੱਟ ਖਸੁੱਟ ਹੈ, ਲੋਕ ਉਹਦੇ ਤੋਂ ਤੰਗ ਹੋ ਚੁੱਕੇ ਆ ਔਰ ਇਹ ਸੌ ਪਰਸੈਂਟ ਐਤਕੀ ਗੜ੍ਹ ਟੁੱਟੇਗਾ ਹੀ ਟੁੱਟੇਗਾ।
ਠੀਕ ਹੈ।
ਢਿੱਲੋਂ ਸਾਹਿਬ, ਇਹ ਪਰਿਵਰਤਨ-
ਤੁਸੀਂ ਮੁੱਖ ਮੁੱਦਾ ਚੋਣ ਦਾ ਕੀ ਬਣਾਓਗੇ?
ਮੁੱਦਾ ਦੇਖੋ, ਸਭ ਤੋਂ ਵੱਡੀ ਗੱਲ ਹੈ ਇਹਨਾਂ ਦੀ ਇੱਕੀ ਸਾਲ ਜਿਹੜਾ ਇਹਨਾਂ ਨੇ ਇੱਥੇ ਰਾਜ ਕੀਤਾ ਐਨ ਕੇ ਸ਼ਰਮਾ ਐਂਡ ਕੰਪਨੀ ਨੇ, ਉਹਨਾਂ ਦੀ ਕਾਰਗੁਜ਼ਾਰੀ ਵੀ ਇਹਨਾਂ ਨੇ ਇੱਕੀ ਸਾਲ ਕੀ ਕੀਤਾ। ਔਰ ਬਾਕੀ ਜਿਹੜੀ ਸਾਡੀ ਜਦੋਂ ਦੀ ਸਰਕਾਰ ਆਈ, ਅਸੀਂ ਹਲਕੇ ਲਈ ਕੰਮ ਕੀਤਾ ਸੀ, ਜ਼ੀਰਕਪੁਰ ਦਾ ਵੀ ਵਿਕਾਸ ਕੀਤਾ। ਸੋ ਅਸੀਂ ਆਪਣਾ ਦੋ ਏਜੰਡੇ ਲੈ ਕੇ, ਇੱਕ ਆਪਣੀ ਜਿਹੜੀ ਡਿਵੈਲਪਮੈਂਟ ਦਾ ਏਜੰਡਾ ਔਰ ਇੱਕ ਇਹਨਾਂ ਦੀਆਂ ਨਾਮ ਕਾਮਯਾਬੀ।
ਕਿਸਾਨਾਂ ਦਾ ਕਿੰਨਾ ਫੈਕਟਰ ਲੱਗਦਾ ਤੁਹਾਨੂੰ ਇਸ ਚੋਣਾਂ 'ਚ ਪਏਗਾ?
ਦੇਖੋ, ਕਿਸਾਨਾਂ ਦਾ ਮੈਂ ਸਮਝਦਾ ਫੈਕਟਰ ਹੈ ਹੀ ਹੈ, ਬਿਲਕੁਲ ਹੈ, ਕਿਉਂਕਿ ਦੇਖੋ ਪੰਜਾਬ ਜਿਹੜਾ ਹੈ ਕਿਸਾਨੀ ਨਾਲ ਜੁੜਿਆ ਹੋਇਆ ਜ਼ਿਲ੍ਹਾ ਔਰ ਕਿਸਾਨ ਜਿਹੜਾ ਹੈ ਸਾਡਾ ਸਾਰੇ ਦੇਸ਼ ਦਾ ਢਿੱਡ ਭਰ ਰਿਹਾ, ਅਨਾਜ ਭਰ ਰਿਹਾ। ਔਰ ਇਹ ਅਕਾਲੀ ਦਲ ਔਰ ਬੀਜੇਪੀ ਉਸ ਗੱਲ ਦੇ ਜ਼ਿੰਮੇਵਾਰ ਨੇ। ਅੱਜ ਜਿਹੜਾ ਸਾਡਾ ਕਿਸਾਨ ਡੇਢ ਸੌ ਕਿਸਾਨ ਸ਼ਹੀਦ ਹੋ ਗਿਆ ਔਰ ਲੋਕ ਵਿਚਾਰੇ ਡੇਢ ਦੋ ਤਿੰਨ ਮਹੀਨਿਆਂ ਤੋਂ ਠੰਡ ਦੇ ਵਿੱਚ ਬਾਹਰ ਸੜਕਾਂ ਦੇ ਉੱਤੇ ਬੈਠੇ ਨੇ। ਸੋ ਉਹਦਾ ਜ਼ਿੰਮੇਵਾਰ ਜਿਹੜਾ ਹੈ ਉਹ ਇਹ ਅਕਾਲੀ ਦਲ, ਬੀਜੇਪੀ। ਲੋਕਾਂ ਦੇ ਵਿੱਚ ਰੋਸ ਹੈ। ਤੁਸੀਂ ਦੇਖਿਆ ਕੱਲ ਜਲਾਲਾਬਾਦ ਸੁਖਬੀਰ ਬਾਦਲ ਨਾਲ ਕੀ ਹੋਇਆ। ਸੋ ਇਹ ਲੋ- ਰੋਸ ਹੈ ਲੋਕਾਂ ਦਾ, ਲੋਕ ਕੱਢ ਰਹੇ।
ਉਹਦੇ ਉਹਦੇ ਵੀ ਢਿੱਲੋਂ ਦਾ ਕਿਹੜੇ ਵਾਰਡ ਤੋਂ ਲੜ ਰਿਹਾ ਜੀ?
ਬਾਰਾਂ ਨੰਬਰ।
ਤੇ ਲਾਸਟ ਮੂਮੈਂਟ ਤੇ ਤੁਸੀਂ ਪੱਤਾ ਖੋਲ੍ਹਿਆ?
ਨਹੀਂ, ਇਹ ਪੱਤਾ ਨਹੀਂ, ਮੈਂ ਸੱਚਾਈ ਦੀ ਗੱਲ ਕਰ ਰਿਹਾ, ਮੈਂ ਨਹੀਂ ਲੜਾਉਣਾ ਚਾਹੁੰਦਾ ਸੀ ਉਹਨੂੰ, ਪਰ ਲੋਕਾਂ ਦੀ ਮੰਗ ਸੀ।
ਅੱਛਾ ਜੀ।
ਵਾਰਡ ਵਾਸੀਆਂ ਨੇ ਵੀ ਬਹੁਤ ਪ੍ਰਮੈਲ ਕੀਤਾ ਤਾਂ ਮੈਂ ਉਹਨੂੰ ਇਲੈਕਸ਼ਨ ਲੜਾ ਰਿਹਾ, ਨਹੀਂ ਮੇਰਾ ਮਨ ਨਹੀਂ ਸੀ।
ਢਿੱਲੋਂ ਸਾਹਿਬ, ਮਹਿਲਾ ਸਸ਼ਕਤੀਕਰਨ ਦੀ ਗੱਲ ਕਰੀਏ ਤੇ ਬਹੁਤ ਅ, इस बार देखा है कि महिलाएं बहुत संख्या में है, कांग्रेस में परिवर्तन है।
कांग्रेस पार्टी का फैसला है कि कोई भी चुनाव हो, मतलब चाहे सरपंची का, पंच का, ब्लॉक समिति, ज़िला परिषद, एम सी का, पचास परसेंट रिजर्वेशन फर्स्ट पहली बार इस बार कांग्रेस ने की है।
ਪੰਜਾਹ ਪਰਸੈਂਟ।
तो इसलिए कांग्रेस ने जो ये की है, उसके लिए महिलाएं जो हैं वो भी बहुत बहुत हुम आके हमारी इलेक्शन में आ रही हैं आज देख।
ਉਹਦੇ ਵੀ ਉਹਦੇ ਵੀ ਢਿੱਲੋਂ ਨੂੰ ਆਪਾਂ ਪ੍ਰਧਾਨ ਦਾ ਦਾਅਵੇਦਾਰ ਮੰਨ ਕੇ ਚੱਲੀਏ ਜੀ।
उदयवीर
ਨਹੀਂ, ਚਲੋ ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਪਹਿਲਾਂ ਤਾਂ ਇਲੈਕਸ਼ਨ ਹੈ ਜੀ।
उदयवीर सिंह जी के साथ साथ अ, युवा, मतलब अगर महिलाएं हैं तो इक्कीस वर्षीय एक युवती भी चुनाव लड़ रही है, तो ये कहीं ना कहीं आने वाले समय में कांग्रेस में ये परिवर्तन दिख रहा है सर कि युवाओं को आगे ला रहे हैं।
देखो, यूथ का भी बहुत बड़ा रोल है, आजकल वुमेन एम्पावरमेंट का भी समा है, सो वुमेन का भी रोल है, सो ये सब का ही रोल है। सो जितना जितना जिसका हक बनता है उसको हमने दिया।
ਇੱਕ ਲਾਸਟ ਦਿਨ ਜਿਹੜੇ ਚੋਣ ਆਪਾਂ ਭਰ ਰਹੇ ਹਾਂ, ਉਹਦਾ ਇਹ ਕਾਰਨ ਹੈ ਕਿ ਕੋਈ ਜਿਹੜਾ ਕਾਂਗਰਸ ਦਾ ਉਮੀਦਵਾਰ ਬਾਗੀ ਨਾ ਹੋ ਸਕੇ ਤੇ ਆਜ਼ਾਦ ਨਾ ਲੜ ਸਕੇ ਜੀ।
ਨਹੀਂ, ਕੋਈ ਐਸੀ ਗੱਲ ਨਹੀਂ। ਦੇਖੋ, ਅਕਾਲੀ ਦਲ, ਬੀਜੇਪੀ, ਇਹਨਾਂ ਪਾਰਟੀਆਂ ਦਾ ਪ੍ਰੋਸੈਸ ਫਰਕ ਹੈ, ਸਾਡਾ ਫਰਕ ਹੈ। ਸਾਡੇ ਅਬਜ਼ਰਵਰ ਆਏ ਨੇ, ਸਾਡੀ ਕਮੇਟੀ ਬਣੀ, ਹਾਈ ਕਮਾਂਡ ਹੈ। ਥੋੜ੍ਹਾ ਜਿਹਾ ਟਿਕਟਾਂ ਜਿਹੜੀਆਂ ਨੇ ਫਾਈਨਲਾਈਜ਼ ਕਰਨ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗਿਆ, ਉਸ ਕਰਕੇ, ਅਦਰਵਾਈਜ਼ ਕੋਈ ਰੀਜ਼ਨ ਨਹੀਂ।
ਹੁਣ ਇਕੱਤੀ ਦੇ ਇਕੱਤੀ ਫਾਈਨਲ ਹੋ ਚੁੱਕੇ ਜੀ।
ਹਾਂ, ਇਕੱਤੀ ਐਲਾਨ ਕਰਦੇ ਤਾਂ ਲਿਸਟ ਦੇ ਦਿੰਦੇ।
ਤੁਹਾਨੂੰ ਇਹ ਲੱਗਦਾ ਹੈ ਜੀ, ਜਿਹੜਾ ਅਕਾਲੀ ਦਲ ਔਰ ਬੀਜੇਪੀ ਅਲੱਗ ਹੋਇਆ ਤਾਂ ਕਾਂਗਰਸ ਨੂੰ ਫਾਇਦਾ ਮਿਲੇਗਾ?
ਦੇਖੋ, ਕਾਂਗਰਸ ਦਾ ਅੱਜ ਵੈਸੇ ਹੀ ਮੈਂ ਸਮਝਦਾ ਸਾਡੀ ਸਰਕਾਰ ਦਾ ਲੋਕਾਂ ਦੇ ਵਿੱਚ ਪ੍ਰਭਾਵ ਹੈ। ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਦੇ ਹੱਕਾਂ ਪਿੱਛੇ ਲੜਾਈ ਲੜੀ ਹੈ ਔਰ ਲੋਕ ਅੱਜ ਕੈਪਟਨ ਅਮਰਿੰਦਰ ਸਿੰਘ ਨੂੰ ਔਰ ਕਾਂਗਰਸ ਦੇ ਨਾਲ ਨੇ। ਔਰ ਇਹ ਇਲੈਕਸ਼ਨ ਜਿਹੜੀ ਹੈ, ਮੈਂ ਸਮਝਦਾ ਇਕੱਲੀ ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਨਹੀਂ, ਇਹਦੇ ਨਾਲ ਜਿਹੜਾ ਫਤਵਾ ਹੋਣਾ ਨਾ ਸਤਾਰਾਂ ਤਰੀਕ ਨੂੰ, ਇਹ ਦਿੱਲੀ ਤੱਕ ਅਸਰ ਜਾਣਾ ਇਸ ਗੱਲ ਦਾ।
ਹੂੰ ਹੂੰ।